ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕੀਤੀ ਸ਼ਾਪਿੰਗ ਜੀ ਰੱਜ ਕੇ। ਤੇ ਆਹ ਦੇਖੋ, ਇੱਕ ਚਿੱਟਣੀਆਂ ਟਿਚਕਣੀਆਂ, ਟਿਚਕ ਟਿਚਕ ਟੀ ਆਹ ਲੈਤੀਆਂ ਆਪਾਂ ਆਦੇ ਭਾਂਡੇ ਭੁੰਡੇ ਸਾਫ਼ ਕਰਨ ਵਾਸਤੇ ਆ। ਤੇ ਆਹ ਦੇਖੋ, ਸੇਵੀਆਂ ਜੇ ਖਾਣ ਨੂੰ, ਨੂਡਲ ਸ਼ੂਡਲ ਨਹੀਂ ਖਾਂਦੇ ਹੁੰਦੇ, ਉਹਦੇ ਵਾਸਤੇ ਕੱਪੜੇ ਧੋਣ ਵਾਲਾ ਬੁਰਸ਼। ਤੇ ਆ ਦੰਦਾਂ ਚੋਂ, ਦੰਦਾਂ ਜਾੜਾਂ ਚੋਂ ਉਹ ਕੋਈ ਰੋਟੀ ਸਬਜ਼ੀ ਫਸ ਜਾਂਦੀ ਹੈ ਕਈ ਵਾਰੀ, ਕਈ ਵਾਰੀ ਅਮਰੂਦਾਂ ਦੇ ਵੀ ਫਸ ਜਾਂਦੇ ਆ, ਉਹਦੇ ਵਾਸਤੇ। ਤੇ 5-5 ਰੁਪਈਆਂ ਦੇ ਰਬੜ ਬੈਂਡ, ਆਹ ਦੇਖੋ ਸੇਲ ਚੋਂ, ਕਿਆ ਹੀ ਬਾਤਾਂ ਨੇ। ਤੇ ਆਹ ਦੇਖ, 20-20 ਰੁਪਈਏ ਦੀਆਂ ਸਾਬਣ ਵਾਲੀਆਂ, ਨੀ ਮੈਂ ਮਰ ਜਾਣੀ, ਕਿੰਨੇ ਸੋਹਣੀਆਂ ਸੋਹਣੀਆਂ। ਤੇ ਭੈਣੇ 10 ਰੁਪਈਆਂ ਦੀ ਆਹ ਵੈਸਲੀਨ, ਮੁੱਕਦੀ ਨਹੀਂ ਮਹੀਨਾ। ਤੇ 50 ਰੁਪਈਆਂ ਦਾ ਆਹ, ਤੇ 20 ਰੁਪਈਆਂ ਦਾ, 30 ਰੁਪਈਆਂ ਦਾ ਕੱਪ ਸੱਚ, ਆਹ 30 ਦਾ ਦਿੱਤਾ, ਥੋੜ੍ਹਾ ਵਧੀਆ ਜਿਹਾ ਨਾ, ਤਾਂ ਕਰਕੇ 30 ਦਾ ਦਿੱਤਾ। ਭੈਣੇ ਅੱਜ ਤਾਂ ਪੁੱਛ ਨਾ, ਪੂਰੇ ਲਾਈ ਮੈਂ ਇਹਦੇ ਤੇ 270 ਰੁਪਈਏ ਲਾਈ ਭੈਣੇ ਸਾਰੇ ਸਮਾਨ ਤੇ। ਹੋਰ ਕੀ ਸੀ 270 ਚ, ਹੋਰ ਵੀ ਸੀ ਕੁਛ, ਇੱਕ ਚੀਜ਼ ਕਿੱਧਰ ਮਤਲਬ ਕਾਟੋ ਲੈ ਗਈ ਚੱਕ ਕੇ। ਐਨੀ ਸ਼ਾਪਿੰਗ ਕਰ ਲਈ। ਇਹ ਸ਼ਾਪਿੰਗ ਫਿਰ ਆਇਆ ਨਾ, ਫਿਰ ਮੈਨੂੰ ਉਹ ਕਹਿੰਦੀਆਂ ਹੁੰਦੀਆਂ ਨੇ ਮੇਰੀ ਕਈ ਪਿਆਰੀਆਂ ਜਿਹੀਆਂ ਸਹੇਲੀਆਂ, ਪੈਨਸ਼ਨ ਮਿਲੀ ਸੀਗੀ, ਪੈਨਸ਼ਨ ਆ ਜਿਹੜੀ ਵਿਧਵਾ ਪੈਨਸ਼ਨ ਹੁੰਦੀ ਹੈ, ਕਹਿ ਦਿੰਦੀਆਂ ਨੇ ਇਹਨੂੰ ਤਾਂ ਪੈਨਸ਼ਨ ਮਿਲਦੀ ਹੈ ਭੈਣੇ 4500 ਬੰਦੇ ਦੀ। ਨਹੀਂ ਕਮਲੀਓ, ਮੈਂ ਕਿਹਾ ਕਾਹਨੂੰ ਤੁਹਾਨੂੰ ਪੈਨਸ਼ਨਾਂ ਮਿਲਣ, ਤੁਹਾਨੂੰ ਸੁੱਖ ਨਾਲ ਤਨਖਾਹਾਂ ਮਿਲਣ ਆਪਣੇ ਬੰਦਿਆਂ ਦੀਆਂ। ਹੈਂ, ਮੇਰੇ ਵਰਗੀ 2-2, 250-250 ਦੀ ਸ਼ਾਪਿੰਗ ਕਰਦੀ ਹੈ, ਤੁਸੀਂ ਲੱਖਾਂ ਦੀ ਸ਼ਾਪਿੰਗ ਕਰੋ, ਜਦੋਂ ਲਿਆ ਕੇ ਤਨਖਾਹ ਤੁਹਾਡੇ ਬੰਦੇ ਹੱਥ ਤੇ ਧਰਨ, ਉਹਨਾਂ ਦੇ ਨਾਲ ਜਾ ਜਾ ਕੇ ਤਨਖਾਹਾਂ ਲੈ ਲੈ ਕੇ ਸ਼ਾਪਿੰਗਾਂ ਕਰੋ। ਪੈਨਸ਼ਨਾਂ ਨਾਲ ਤਾਂ ਫਿਰ ਇੰਨੀਆਂ ਕੁ ਸ਼ਾਪਿੰਗਾਂ ਹੁੰਦੀਆਂ ਹੁੰਦੀਆਂ। ਕਾਹਨੂੰ ਸੁੱਖ ਨਾਲ ਵਾਹਿਗੁਰੂ ਵਿਧਵਾ ਪੈਨਸ਼ਨਾਂ ਲਵਾਵੇ। ਮੈਨੂੰ ਤਾਂ ਆ ਜਾਂਦੀ ਹੈ ਭੈਣੇ 4500 ਰੁਪਈਆ। ਚੁੱਭਦਾ ਤੁਹਾਨੂੰ? ਚੱਲ ਚੁੱਭਦਾ ਤਾਂ ਚੁੱਭੀ ਜਾਵੇ ਭੈਣੇ, ਕੀ ਕਰ ਸਕਦੇ।